ਹਾਂਜੀ ਵੀਰੋ, ਸਤਿ ਸ੍ਰੀ ਅਕਾਲ ਜੀ। ਹੋ ਠੀਕ ਹੋ? ਆਪਣਾ ਵੀਰੋ ਕੰਮ ਚੱਲ ਰਿਹਾ ਜੀ, ਆਪਣੇ ਕਿਚਨ ਫਾਈਨਲ ਹੋਣ ਵਾਲੀ ਹੈ ਜੀ। ਪੱਥਰ ਪੁੱਥਰ ਆਪਾਂ ਰਖਾਤਾ ਇਹਦੇ ਵੀਰੋ। ਇਹਦੇ ਆਪਾਂ ਨੈਨੋ ਬੈਟ ਵਧੀਆ ਜਾਣੀ ਕਿ ਟਾਇਲ ਰੱਖੀ ਉੱਪਰ। ਇਹ ਵੀਰੋ ਸਾਰਾ ਕਲਮ ਲਾ ਕੇ ਲਾਵਾਂਗੇ ਆਪਾਂ, ਮੂਹਰੇ ਵੀ ਕਲਮ ਲਵਾਈ ਹੈ ਜੀ ਤੇ ਡੇਢ ਇੰਚ ਜਿਵੇਂ ਟੱਕਰ ਦਿੰਦੀ ਹੈ, ਸਾਰੀ ਕਲਮ ਲਾ ਕੇ ਲਵਾਇਆ ਜੀ। ਯਾਨੀ ਕਿ ਪੂਰੀ ਵਧੀਆ ਐਕੂਰੇਸੀ ਨਾਲ ਕੰਮ ਹੋਊ ਜੀ। ਤੁਹਾਨੂੰ ਦਿਖਾਵਾਂਗੇ ਆਪਾਂ ਜੀ ਤਿਆਰ ਹੋ ਗਈ। ਬਾਕੀ ਵੀਰੋ ਆਪਾਂ ਇਹ ਵੁਡਨ ਮਾਈਕਾ ਲਾਇਆ ਤੇ ਇਹਦੇ ਵਿੱਚ ਡਿਸ਼ਵਾਸ਼ਰ ਆਊਗਾ, ਯਾਨੀ ਕਿ ਇੱਧਰ ਫਰਿੱਜ ਦੀ ਜਗ੍ਹਾ ਮਾਈਕਰੋ, ਸਾਰਾ ਆਪਾਂ ਇੱਥੇ ਪੂਰੀ ਅਸੈਸਰੀ ਲਾਈ ਹੈ ਜੀ। ਬਾਕੀ ਜਿਵੇਂ ਗਾਹਕ ਕਹਿੰਦਾ ਆਪਾਂ ਉਵੇਂ ਕੰਮ ਕਰਦੇ ਹਾਂ ਜੀ। ਕੱਲਾ ਇਹ ਨਹੀਂ ਵੀ ਆਪਾਂ ਆਪਦੀ ਰਾਏ ਦੇਈ ਜਾਈਏ, ਆਪਾਂ ਸਾਰੀ ਗਾਹਕ ਦੀ ਵੀ ਸੁਣਦੇ ਹਾਂ। ਇਹਦੇ ਵਿੱਚ ਦੋ ਕਾਊਂਟਰ ਲੱਗੇ ਨੇ, ਇੱਕ ਫਰੰਟ ਤੇ ਇੱਕ ਸੈਂਟਰ ਜੀ। ਚੈੱਕ ਕਰੋ ਵੀਰੋ, ਯਾਨੀ ਕਿ ਬਹੁਤ ਵਧੀਆ ਕਿਚਨ ਬਣਨੀ ਹੈ। ਤੇ ਆਹ ਮੁੰਡਾ ਆਪਣਾ ਮਿੱਤਰ ਕੰਮ ਕਰ ਰਿਹਾ ਜੀ ਉੱਤੇ, ਜਿਹੜਾ ਆਪਣੇ ਨਾਲ ਹੀ ਹੁੰਦਾ ਜੀ। ਯਾਨੀ ਕਿ ਪੂਰਾ ਵਧੀਆ ਐਨ ਪੂਰਾ ਜੀ ਲਾ ਕੇ ਕੰਮ ਕਰ ਰਿਹਾ ਜੀ। ਬਾਕੀ ਤੁਹਾਨੂੰ ਐਨ ਤਿਆਰ ਕਰਕੇ ਦਿਖਾਵਾਂਗੇ ਕਿਚਨ। ਇਹਦੇ ਵਿੱਚ ਮਾਈਕਾ ਫਰੰਟ ਫਰੰਟ ਤਿਆਰ ਕਰਕੇ ਇਹਦੇ ਬਕਸੇ ਆਪਾਂ ਉੱਪਰ ਤੱਕ ਲਾਵਾਂਗੇ, ਸਿਰੇ ਤੱਕ ਜੀ। ਬਾਕੀ ਜੇ ਸਾਡਾ ਤੁਹਾਨੂੰ ਕੰਮ ਵਧੀਆ ਲੱਗਦਾ ਵੀਰੋ, ਤਾਂ ਕਮੈਂਟ ਤੇ ਸ਼ੇਅਰ ਕਰਿਓ, ਕਿਉਂਕਿ ਇਹੋ ਜਿਹੇ ਵੀਰਾਂ ਦਾ ਵੀ ਹੌਸਲਾ ਵਧਾਇਆ ਕਰੋ ਜਿਹੜੇ ਵਧੀਆ ਕੰਮ ਕਰਦੇ ਨੇ। ਓਕੇ ਜੀ।